ਜੋ ਅਸੀਂ ਵੇਖ ਰਹੇ ਹਾਂ ਕਿ ਜਿੱਦਾਂ ਨਾ ਮਾਤਰ ਗੁਲਾਬੀ ਸੁੰਡੀ ਪੈਂਦੀ ਆ, ਕਿ ਇਹ ਇਹਦੇ ਵਿੱਚ ਇਹ ਜਿੱਦਾਂ ਆਮ ਅਸੀਂ ਮੌਸਮ ਦੀ ਵੀ ਹੁਣ ਮਾਰ ਵੇਖਦੇ ਹਾਂ ਵੀ ਪਿਛਲੇ ਦਸ ਬਾਰਾਂ ਦਿਨਾਂ ਤੋਂ ਧੁੱਪ ਵੀ ਨਹੀਂ ਚੜ੍ਹੀ।
ਹਾਂਜੀ।
ਉਹ ਕਣਕ ਵੀ ਆਪਾਂ ਦੇਖ ਰਹੇ ਹਾਂ ਜੀ, ਅ, ਕਿਸਾਨ ਵੀਰੋ ਤੁਸੀਂ ਵੀ ਦੇਖ ਲਓ ਕਿ ਕੋਈ ਪੀਲਾਪਨ ਨਹੀਂ ਹੈਗਾ। ਕਿ ਇਹ ਇਜ਼ਾਫਾ ਲੱਗਦਾ ਕਿ ਇਹ ਸਰਫੇਸ ਸੀਡਰ ਨਾਲ ਕੋਈ ਵਾਧਾ ਹੋਇਆ ਆਪਣਾ?
ਜ਼ਰੂਰ ਵਧੇਗਾ ਮੇਰੇ ਹਿਸਾਬ ਨਾਲ, ਜੋ ਅੰਦਾਜ਼ਾ ਲੱਗਣ ਦਾ ਫਸਲ ਦੇਖ ਕੇ, ਲਾਗੇ ਗੁਆਂਢੀਆਂ ਦੇਖ ਕੇ ਦੇਖ ਕੇ ਪਤਾ ਲੱਗਾ।
ਕਿਉਂਕਿ ਆਹ ਤੁਹਾਡੇ ਸਾਹਮਣੇ ਵੀ ਦੇਖੀ ਆ ਜੇ ਵੀ ਪੀਲਾਪਨ ਆਇਆ ਹੋਇਆ, ਪਰ ਆਪਣੀ ਸੁੱਖ ਨਾਲ ਜੇ ਸੂਰਜ ਨਹੀਂ ਵੀ ਚੜ੍ਹਿਆ ਤਾਂ ਵੀ ਪੀਲਾਪਨ ਨਹੀਂ ਆਇਆ।
ਹਾਂ, ਪੀਲਾਪਨ ਹੋਇਆ।
ਇਹ ਇੱਕ ਪਲੱਸ ਪੁਆਇੰਟ ਨਹੀਂ ਗਾ ਜੀ ਇਸ?
ਬਿਲਕੁਲ ਪਲੱਸ ਪੁਆਇੰਟ। ਇਹਨੂੰ ਖਾਦ ਦੀ ਵੀ ਦੋ ਦੋ ਬੋਰੀਆਂ ਪਾਈਆਂ, ਖਾਦ ਵੀ ਜ਼ਿਆਦਾ ਜੀ ਦੀ ਆਪਣੇ ਯੂਰੀਆ ਵੀ ਨਹੀਂ ਪਾਈ ਆ, ਇੱਕ ਬੋਰੀ ਡੀ ਏ ਪੀ ਦੀ ਪਾਈ ਸੀਗੀ ਤੇ ਬਿਲਕੁਲ ਵਧੀਆ ਫਸਲ ਸਾਡੀ ਲੱਗਣ ਦੀ, ਕੋਈ ਮੁਸ਼ਕਲ ਨਹੀਂ ਲੱਗਦੀ ਇਹਦੇ 'ਚ।
ਠੀਕ ਆ ਜੀ। ਇੱਕ ਨਾ ਅੱਜ ਜੀ ਅੰਗਰੇਜ਼ੀ ਟ੍ਰਿਬਿਊਨ ਦੇ ਵਿੱਚ ਇੱਕ ਅੱਜ ਮੈਂ ਪੜ੍ਹ ਕੇ ਆਇਆ, ਮੈਡੀਕਲ ਸਰਵੇ ਲਿਖਿਆ ਹੋਇਆ ਜੀ, ਜਿਹਦੇ ਵਿੱਚ ਮਾਲਵੇ ਦੇ ਬਾਰੇ ਸਰਵੇ ਉਹਨਾਂ ਨੇ ਕੀਤਾ ਹੋਇਆ। ਕਹਿੰਦੇ ਵੀ ਜਿਹੜੀ ਲਗਾਤਾਰ ਅੱਗਾਂ ਲੱਗ ਰਹੀਆਂ ਨੇ ਵੀ ਉਹਦੇ ਨਾਲ ਅ, ਮਿੱਟੀ ਵੀ ਜਿਹੜੀ ਆ ਉਹ ਅ, ਹੋ ਰਹੀ ਆ ਤੇ ਹਵਾ ਵੀ ਪ੍ਰਦੂਸ਼ਿਤ ਹੋ ਰਹੀ ਆ, ਉਪਜਾਊ ਸ਼ਕਤੀ ਵੀ ਘਟ ਰਹੀ ਆ, ਕਿ ਕੱਲ੍ਹ ਨੂੰ ਜਿਹੜੀਆਂ ਸਾਡੀਆਂ ਜਿਹੜੀਆਂ ਫੇਫੜਿਆਂ ਦੀਆਂ ਬਿਮਾਰੀਆਂ ਨੇ ਬਹੁਤ ਜ਼ਿਆਦੀਆਂ ਕੈਂਸਰ ਰੂਪ ਦੇ ਵਿੱਚ, ਕਿ ਉਹ ਇਹਦਾ ਜਿਹੜਾ ਅੱਗ ਦਾ ਸਬੱਬ ਬਣ ਰਿਹਾ। ਜਿਵੇਂ ਹੁਣ ਤੁਸੀਂ ਨਹੀਂ ਲਾ ਰਹੇ, ਸਾਨੂੰ ਦੇਖ ਰਹੇ ਆ ਵੀ ਤੁਹਾਡੀ ਫਸਲ ਜਿਹੜੀ ਆਮ ਨਾਲੋਂ ਵਧੀਆ ਹੈਗੀ ਆ, ਕਿ ਇੱਥੋਂ ਤੁਹਾਨੂੰ ਲੱਗਦਾ ਕਿ ਇਹ ਜਿਹੜੀ ਅੱਗ ਜਿਹੜੀ ਆ ਵੀ ਮਤਲਬ ਮਾੜੀ ਹੈਗੀ ਆ ਮਨੁੱਖੀ ਜੀਵ ਵਾਸਤੇ ਵੀ ਤੇ ਮਿੱਟੀ ਵਾਸਤੇ ਵੀ?
ਬਿਲਕੁਲ ਮਾੜੀ ਹੈਗੀ ਅੱਗ। ਦੇਖੋ, ਅੱਗ ਦੇ ਨਾਲ ਕੋਈ ਹੱਲ ਨਹੀਂ ਹੁੰਦਾ। ਅੱਗ ਦੇ ਨਾਲ ਜਿਹੜੀ ਸਾਡੀ ਰਹਿੰਦ ਖੂੰਹਦ ਸਾਰੀ ਨਸ਼ਟ ਹੋ ਜਾਂਦੀ ਆ।
ਜੀ।
ਇਹਨੂੰ ਵਿੱਚ ਵਾਹਾਂਗੇ ਤੇ ਸਾਡਾ ਜਿਹੜਾ ਜੀਵ ਮਾਦਾ ਵੱਧ ਜਾਂਦਾ, ਇਹਦੇ ਨਾਲ ਸਾਨੂੰ ਖਾਦਾਂ ਦੀ ਘੱਟ ਜ਼ਰੂਰਤ ਪੈਂਦੀ ਆ, ਕੀਟਾਂ ਦੀ ਸਾਡੇ ਸਾਡੇ ਘੱਟ ਆਉਂਦੇ ਆ।
ਜੀ।
ਇਹ ਬਹੁਤ ਵਧੀਆ ਇੱਕ ਫਾਇਦੇਮੰਦ ਚੀਜ਼ ਹੈਗੀ ਹੈ, ਇਹ ਵਰਤਣੀ ਚ ਕਰਨਾ ਚਾਹੀਦਾ ਵਾ। ਜਿਹੜਾ ਕਿ ਅੱਗ ਲਾ ਕੇ ਸਾਰਾ ਸਫਾਈ ਕਰ ਦੇਣਾ, ਉਹਨੇ ਵਾਤਾਵਰਨ ਵੀ ਖਰਾਬ ਹੁੰਦਾ ਤੇ ਸਾਡਾ ਸਾਰਾ ਕੁਝ ਹੀ ਖਰਾਬ ਹੋ ਰਿਹਾ, ਜ਼ਮੀਨ ਵੀ ਸੜਦੀ ਆ। ਤੁਹਾਨੂੰ ਪਤਾ ਸਾਡੀ ਜ਼ਮੀਨ 'ਚ ਕੀ ਹੋਣਾ ਮੁੜ ਕੇ।
ਕੀ ਹੋਣਾ ਜੀ। ਸੋ ਸਰਦਾਰ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਸਮੇਂ ਦੇਣ ਵਾਸਤੇ।
ਧੰਨਵਾਦ, ਮਿਹਰਬਾਨੀ।
ਤੇ ਬਾਬਾ ਜੀ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਧ- ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਤੁਹਾਡਾ
ਸੋ ਮੈਂ ਬਾਜਵਾ ਖੇਤੀਬਾੜੀ ਵਿਭਾਗ ਤੋਂ ਕਾਹਨੂੰਵਾਨ ਤੋਂ ਜੀ, ਤੇ ਤੁਹਾਡਾ ਕਿਸਾਨ ਵੀਰੋ ਇਹ ਫੀਡਬੈਕ ਵਾਸਤੇ ਤੁਹਾਡਾ ਧੰਨਵਾਦ ਕਰਦਾ ਵਾਂ। ਸੋ ਇਹ ਦੇਖ ਲਓ ਜੀ ਕਣਕ ਸਾਰੀ, ਤੇ ਲਾਗੇ ਅਸੀਂ ਦੇਖ ਕੇ ਆਏ ਹਾਂ ਜੀ ਪੀਲੇਪਨ ਨਾਲ ਗ੍ਰਸਤ ਹੋਈ ਸੀਗੀ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।